एकादशी निर्जला को हमने एक वीडियो बनाई थी, जिसके अंदर हमने लोगों को शराब बांटी थी। तो जिसकी भी धार्मिक भावनाओं को ठेस पहुंचा है, उससे हम हाथ जोड़ के माफ़ी मांगते हैं। हमारा ये कोई उद्देश्य नहीं था कि लोगों की धार्मिक भावनाओं को ठेस पहुंचे, तो प्लीज़ हमें माफ़ करें।
ਤੁਸੀਂ ਨੌਜਵਾਨਾਂ ਨੂੰ ਛਬੀਲ ਪਿਲਾਉਂਦੇ ਦੇਖਿਆ ਹੋਵੇਗਾ, ਪਾਣੀ ਪਿਲਾਉਂਦੇ ਵੇਖਿਆ ਹੋਵੇਗਾ, ਰੂਹ ਅਫਜ਼ਾ ਪਿਲਾਉਂਦੇ ਵੇਖਿਆ ਹੋਵੇਗਾ, ਪਰ ਇੱਕ ਅਜਿਹਾ ਨੌਜਵਾਨ ਜਿਹੜਾ ਕਿ ਜੈਪੁਰ ਤੋਂ ਖਬਰ ਸਾਹਮਣੇ ਆ ਰਹੀ ਹੈ, ਨੌਜਵਾਨ ਨੇ ਸੜਕਾਂ ਦੇ ਉੱਤੇ ਲੋਕਾਂ ਨੂੰ ਰੋਕ-ਰੋਕ ਕੇ ਬੀਅਰ ਪਿਲਾਈ ਹੈ। ਤੁਹਾਡੇ ਨਾਲ ਵੀਡੀਓ ਸਾਂਝੀ ਕਰ ਰਹੇ ਹਾਂ Punjab Nation Tv ਤੇ। ਤੁਸੀਂ ਦੇਖ ਸਕਦੇ ਹੋ, ਇੱਕ ਨੌਜਵਾਨ ਹੈ ਜੋ ਕਿ ਇੰਸਟਾਗ੍ਰਾਮ ਤੇ ਕਾਫੀ ਫੇਮਸ ਹੈ, ਜਿਹਦੇ ਇੱਕ ਮਿਲੀਅਨ ਤੋਂ ਵੱਧ ਫੋਲੋਅਰ ਨੇ। ਉਹਨੇ ਲੋਕਾਂ ਦੇ ਵਿੱਚ ਫੇਮਸ ਹੋਣ ਵਾਸਤੇ ਇੱਕ ਬੀਅਰ ਦੀ ਪੇਟੀ ਲੈਂਦਾ ਹੈ, ਜਿਹਨੂੰ ਕਿ ਆਪਣੇ ਦੋਸਤਾਂ ਦੇ ਨਾਲ ਉਹ ਨੌਜਵਾਨਾਂ ਦੇ ਵਿੱਚ ਤੇ ਮੁੰਡਿਆਂ ਦੇ ਵਿੱਚ ਦਾਰੂ ਪਿਲਾਉਂਦਾ ਹੈ, ਬੀਅਰ ਪਿਲਾਉਂਦਾ ਹੈ, ਜੋ ਕਿ ਸ਼ਰੇਆਮ ਰੋਡ ਦੇ ਉੱਤੇ ਪਿਲਾ ਰਿਹਾ ਹੈ। ਹੁਣ ਦੱਸਿਆ ਜਾ ਰਿਹਾ ਹੈ ਕਿ ਇਸ ਨੌਜਵਾਨ ਦੇ ਖਿਲਾਫ ਪਰਚਾ ਦਰਜ ਕਰ ਦਿੱਤਾ ਗਿਆ ਹੈ। ਇਸ ਮੁੰਡੇ ਦਾ ਨਾਮ ਲੱਪੂ ਸਚਿਨ ਨਾਮ ਦਾ ਮੁੰਡਾ ਹੈ, ਜਿਹੜਾ ਕਿ ਜੈਪੁਰ ਦਾ ਰਹਿਣ ਵਾਲਾ ਹੈ, ਜਿਹਨੇ ਇਹ ਹਰਕਤ ਕੀਤੀ ਹੈ। ਤੁਸੀਂ ਆਪਣੀ ਕਮੈਂਟਾਂ ਵਿੱਚ ਰਾਏ ਦੱਸੋ ਕਿ ਇਹ ਕਿੱਥੇ ਤੱਕ ਸਹੀ ਹੈ ਤੇ ਕਿੱਥੇ ਤੱਕ ਗਲਤ।
एकादशी निर्जला को हमने एक वीडियो बनाई थी, जिसके अंदर हमने लोगों को शराब बांटी थी। तो जिसकी भी धार्मिक भावनाओं को ठेस पहुंचा है, उससे हम हाथ जोड़ के माफ़ी मांगते हैं। हमारा ये कोई उद्देश्य नहीं था कि लोगों की धार्मिक भावनाओं को ठेस पहुंचे, तो प्लीज़ हमें माफ़ करें।
ਤੁਸੀਂ ਨੌਜਵਾਨਾਂ ਨੂੰ ਛਬੀਲ ਪਿਲਾਉਂਦੇ ਦੇਖਿਆ ਹੋਵੇਗਾ, ਪਾਣੀ ਪਿਲਾਉਂਦੇ ਵੇਖਿਆ ਹੋਵੇਗਾ, ਰੂਹ ਅਫਜ਼ਾ ਪਿਲਾਉਂਦੇ ਵੇਖਿਆ ਹੋਵੇਗਾ, ਪਰ ਇੱਕ ਅਜਿਹਾ ਨੌਜਵਾਨ ਜਿਹੜਾ ਕਿ ਜੈਪੁਰ ਤੋਂ ਖਬਰ ਸਾਹਮਣੇ ਆ ਰਹੀ ਹੈ, ਨੌਜਵਾਨ ਨੇ ਸੜਕਾਂ ਦੇ ਉੱਤੇ ਲੋਕਾਂ ਨੂੰ ਰੋਕ-ਰੋਕ ਕੇ ਬੀਅਰ ਪਿਲਾਈ ਹੈ। ਤੁਹਾਡੇ ਨਾਲ ਵੀਡੀਓ ਸਾਂਝੀ ਕਰ ਰਹੇ ਹਾਂ Punjab Nation Tv ਤੇ। ਤੁਸੀਂ ਦੇਖ ਸਕਦੇ ਹੋ, ਇੱਕ ਨੌਜਵਾਨ ਹੈ ਜੋ ਕਿ ਇੰਸਟਾਗ੍ਰਾਮ ਤੇ ਕਾਫੀ ਫੇਮਸ ਹੈ, ਜਿਹਦੇ ਇੱਕ ਮਿਲੀਅਨ ਤੋਂ ਵੱਧ ਫੋਲੋਅਰ ਨੇ। ਉਹਨੇ ਲੋਕਾਂ ਦੇ ਵਿੱਚ ਫੇਮਸ ਹੋਣ ਵਾਸਤੇ ਇੱਕ ਬੀਅਰ ਦੀ ਪੇਟੀ ਲੈਂਦਾ ਹੈ, ਜਿਹਨੂੰ ਕਿ ਆਪਣੇ ਦੋਸਤਾਂ ਦੇ ਨਾਲ ਉਹ ਨੌਜਵਾਨਾਂ ਦੇ ਵਿੱਚ ਤੇ ਮੁੰਡਿਆਂ ਦੇ ਵਿੱਚ ਦਾਰੂ ਪਿਲਾਉਂਦਾ ਹੈ, ਬੀਅਰ ਪਿਲਾਉਂਦਾ ਹੈ, ਜੋ ਕਿ ਸ਼ਰੇਆਮ ਰੋਡ ਦੇ ਉੱਤੇ ਪਿਲਾ ਰਿਹਾ ਹੈ। ਹੁਣ ਦੱਸਿਆ ਜਾ ਰਿਹਾ ਹੈ ਕਿ ਇਸ ਨੌਜਵਾਨ ਦੇ ਖਿਲਾਫ ਪਰਚਾ ਦਰਜ ਕਰ ਦਿੱਤਾ ਗਿਆ ਹੈ। ਇਸ ਮੁੰਡੇ ਦਾ ਨਾਮ ਲੱਪੂ ਸਚਿਨ ਨਾਮ ਦਾ ਮੁੰਡਾ ਹੈ, ਜਿਹੜਾ ਕਿ ਜੈਪੁਰ ਦਾ ਰਹਿਣ ਵਾਲਾ ਹੈ, ਜਿਹਨੇ ਇਹ ਹਰਕਤ ਕੀਤੀ ਹੈ। ਤੁਸੀਂ ਆਪਣੀ ਕਮੈਂਟਾਂ ਵਿੱਚ ਰਾਏ ਦੱਸੋ ਕਿ ਇਹ ਕਿੱਥੇ ਤੱਕ ਸਹੀ ਹੈ ਤੇ ਕਿੱਥੇ ਤੱਕ ਗਲਤ।
एकादशी निर्जला को हमने एक वीडियो बनाई थी, जिसके अंदर हमने लोगों को शराब बांटी थी। तो जिसकी भी धार्मिक भावनाओं को ठेस पहुंचा है, उससे हम हाथ जोड़ के माफ़ी मांगते हैं। हमारा ये कोई उद्देश्य नहीं था कि लोगों की धार्मिक भावनाओं को ठेस पहुंचे, तो प्लीज़ हमें माफ़ करें।
ਤੁਸੀਂ ਨੌਜਵਾਨਾਂ ਨੂੰ ਛਬੀਲ ਪਿਲਾਉਂਦੇ ਦੇਖਿਆ ਹੋਵੇਗਾ, ਪਾਣੀ ਪਿਲਾਉਂਦੇ ਵੇਖਿਆ ਹੋਵੇਗਾ, ਰੂਹ ਅਫਜ਼ਾ ਪਿਲਾਉਂਦੇ ਵੇਖਿਆ ਹੋਵੇਗਾ, ਪਰ ਇੱਕ ਅਜਿਹਾ ਨੌਜਵਾਨ ਜਿਹੜਾ ਕਿ ਜੈਪੁਰ ਤੋਂ ਖਬਰ ਸਾਹਮਣੇ ਆ ਰਹੀ ਹੈ, ਨੌਜਵਾਨ ਨੇ ਸੜਕਾਂ ਦੇ ਉੱਤੇ ਲੋਕਾਂ ਨੂੰ ਰੋਕ-ਰੋਕ ਕੇ ਬੀਅਰ ਪਿਲਾਈ ਹੈ। ਤੁਹਾਡੇ ਨਾਲ ਵੀਡੀਓ ਸਾਂਝੀ ਕਰ ਰਹੇ ਹਾਂ Punjab Nation Tv ਤੇ। ਤੁਸੀਂ ਦੇਖ ਸਕਦੇ ਹੋ, ਇੱਕ ਨੌਜਵਾਨ ਹੈ ਜੋ ਕਿ ਇੰਸਟਾਗ੍ਰਾਮ ਤੇ ਕਾਫੀ ਫੇਮਸ ਹੈ, ਜਿਹਦੇ ਇੱਕ ਮਿਲੀਅਨ ਤੋਂ ਵੱਧ ਫੋਲੋਅਰ ਨੇ। ਉਹਨੇ ਲੋਕਾਂ ਦੇ ਵਿੱਚ ਫੇਮਸ ਹੋਣ ਵਾਸਤੇ ਇੱਕ ਬੀਅਰ ਦੀ ਪੇਟੀ ਲੈਂਦਾ ਹੈ, ਜਿਹਨੂੰ ਕਿ ਆਪਣੇ ਦੋਸਤਾਂ ਦੇ ਨਾਲ ਉਹ ਨੌਜਵਾਨਾਂ ਦੇ ਵਿੱਚ ਤੇ ਮੁੰਡਿਆਂ ਦੇ ਵਿੱਚ ਦਾਰੂ ਪਿਲਾਉਂਦਾ ਹੈ, ਬੀਅਰ ਪਿਲਾਉਂਦਾ ਹੈ, ਜੋ ਕਿ ਸ਼ਰੇਆਮ ਰੋਡ ਦੇ ਉੱਤੇ ਪਿਲਾ ਰਿਹਾ ਹੈ। ਹੁਣ ਦੱਸਿਆ ਜਾ ਰਿਹਾ ਹੈ ਕਿ ਇਸ ਨੌਜਵਾਨ ਦੇ ਖਿਲਾਫ ਪਰਚਾ ਦਰਜ ਕਰ ਦਿੱਤਾ ਗਿਆ ਹੈ। ਇਸ ਮੁੰਡੇ ਦਾ ਨਾਮ ਲੱਪੂ ਸਚਿਨ ਨਾਮ ਦਾ ਮੁੰਡਾ ਹੈ, ਜਿਹੜਾ ਕਿ ਜੈਪੁਰ ਦਾ ਰਹਿਣ ਵਾਲਾ ਹੈ, ਜਿਹਨੇ ਇਹ ਹਰਕਤ ਕੀਤੀ ਹੈ। ਤੁਸੀਂ ਆਪਣੀ ਕਮੈਂਟਾਂ ਵਿੱਚ ਰਾਏ ਦੱਸੋ ਕਿ ਇਹ ਕਿੱਥੇ ਤੱਕ ਸਹੀ ਹੈ ਤੇ ਕਿੱਥੇ ਤੱਕ ਗਲਤ।